ਜ਼ਖਮ ਤੋਂ ਬਾਅਦ ਆਏ ਹੋਏ ਆ।
ਠੀਕ ਹੈ, ਤੇ ਹੁਣ ਦਿਖਾਇਓ ਅੰਕਲ। ਤੇ ਇਹ ਹੁਣ ਵਾਲ ਆਏ ਨੇ ਅੰਕਲ ਦੇ। ਦਵਾਈ ਬਿਲਕੁਲ ਫ੍ਰੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਨਹੀਂ ਹੈਗਾ।
ਅੱਜ ਹਾਂ, ਕੋਈ ਪੈਸਾ ਨਹੀਂ।
ਹਾਂ,
ਚੀਜ਼ਾਂ ਨੇ ਸੋਚਣੀ ਆਪਣੀ, ਤੁਹਾਡੀ ਮੇਰੀ, ਮੇਰੀ ਲੈਦਾ।
ਠੀਕ ਹੈ।
ਮੈਂ ਕਹਿੰਦਾ ਨਾ ਇਨਫੈਕਸ਼ਨ ਨਿਕਲਦੀ ਆ, ਅਗਲੇ ਕਹਿੰਦੇ ਆ ਇਨਫੈਕਸ਼ਨ ਹੋ ਗਈ।
ਅੰਕਲ ਕਿੱਥੋਂ ਆਏ ਤੁਸੀਂ?
ਅਸੀਂ ਰਾਮਾ ਮੰਡੀ ਤੋਂ,
ਰਾਮਾ ਮੰਡੀ ਤੋਂ। ਬਹੁਤ ਦੂਰੋਂ ਆਏ ਹੋਗੇ।
ਦਮਦਮਾ ਸਾਹਿਬ ਤੋਂ।
ਅੱਛਾ ਅੱਛਾ, ਕਿੰਨੇ ਵਾਰੀ ਲਵਾਈ ਸੀਗੀ ਦਵਾਈ?
ਸਾਡੀ ਸੱਤਵੀਂ ਫੇਰੀ ਹੈ, ਖੰਨੇ ਜਾਂਦੇ ਹੁੰਦੇ ਹਾਂ ਅਸੀਂ। ਸੱਤਵੀਂ ਵਾਰੀ ਅੱਜ ਲੱਗੀ ਹੈ ਸਾਡੀ।
ਅੱਜ ਸੱਤਵੀਂ ਵਾਰੀ ਲੱਗੀ ਆ। ਬਈ ਇਕੱਠ ਬਹੁਤ ਜ਼ਿਆਦਾ ਆ ਯਾਰ, ਜਿਵੇਂ ਟੂਰਨਾਮੈਂਟਾਂ ਦਾ ਇਕੱਠ ਹੁੰਦਾ ਗਾ, ਐਂ ਇਕੱਠ ਆ ਹਨਾ।
ਠੀਕ ਆ ਬਾਈ, ਕੱਢਤਾ। ਮੇਰੇ ਕੋਲ ਵੀਡੀਓ ਪਈਆਂ, ਮੈਂ ਤੁਹਾਨੂੰ ਸ਼ਾਰਟ ਦੇਣਾ, ਪਾ ਕੇ ਦੇਖਿਓ।
ਠੀਕ ਹੈ। ਤੇ ਦੋਸਤੋ ਇੱਧਰ ਦਵਾਈ ਲੱਗ ਰਹੀ ਆ, ਬਾਈ ਆਪਣੇ ਨਾਲ ਆ ਅਮਨ, ਮੇਨ ਓਨਰ ਨੇ, ਜਿਨ੍ਹਾਂ ਨੇ ਫਾਰਮੂਲਾ ਤਿਆਰ ਕੀਤਾ ਗਿਆ, ਉਹ ਆਪਣੇ ਨਾਲ ਨੇ। ਬਾਈ ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ, ਐਨ ਵਧੀਆ, ਚੜ੍ਹਦੀ ਕਲਾ ਬਾਈ।
ਹੋਰ ਕੀ ਹਾਲ ਆ? ਤੇ ਬਾਈ ਇੱਕ ਤਾਂ ਆਪਣੀ ਮੇਨ ਬ੍ਰਾਂਚ ਦੱਸ ਦਿਓ ਕਿੱਥੇ ਆ ਹਨਾ?
ਖੰਨੇ ਬਾਈ, ਖੰਨੇ।
ਖੰਨੇ। ਤੇ ਬਾਈ ਕਿੰਨੇ ਵਾਰੀ ਦਵਾਈ ਲਵਾਉਣੀ ਪੈਂਦੀ ਆ?
ਬਾਈ ਡਿਪੈਂਡ ਕਰਦਾ, ਕਈਆਂ ਦਾ ਜ਼ਿਆਦਾ ਘੱਟ ਪ੍ਰੋਬਲਮ ਆ ਉਹਨਾਂ ਦੇ ਪਹਿਲੀ ਵਾਰ ਚ ਲੋਟ ਆ ਜਾਂਦਾ, ਕਈਆਂ ਨੂੰ ਪੰਜ ਛੇ ਵਾਰ, ਛੇਵੀਂ ਵਾਰ ਚ ਫਰਕ ਪੈਂਦਾ ਜਿਹਦੇ ਜ਼ਿਆਦਾ ਹੋ ਗਈ।
ਅੱਛਾ ਬਾਈ, ਕਿੰਨੇ ਕਿੰਨੇ ਦਿਨਾਂ ਦਾ ਫਰਕ ਪਾ ਕੇ ਲਾਉਣੀ ਪੈਂਦੀ ਆ ਦਵਾਈ?
ਹਫ਼ਤੇ ਬਾਅਦ ਬਾਈ।
ਹਫ਼ਤੇ ਬਾਅਦ।
ਹਾਂਜੀ।
ਤੇ ਕੋਈ ਬਈ ਦਵਾਈ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਬਈ?
ਨਾ ਬਾਈ, ਆਪਾਂ ਕੋਈ ਨਹੀਂ ਲਾਉਂਦੇ ਕਿਸੇ ਤੋਂ।
ਅੱਛਾ, ਫ੍ਰੀ ਆ ਦਵਾਈ। ਦੋਸਤੋ ਜਮਾ ਬਿਲਕੁਲ ਫ੍ਰੀ ਦਵਾਈ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰ, ਕਿਉਂਕਿ ਅੱਗੇ ਕਿਸੇ ਤੇ ਵੀਡੀਓ ਕੰਮ ਆ ਜੇ ਹਨਾ, ਕਿਸੇ ਕਿਸੇ ਭਰਾ ਦਾ ਭਲਾ ਹੋ ਜੇ।
ਆਹ ਰਿਜ਼ਲਟ ਆਏ ਹੋਏ ਨੇ, ਬੰਦੇ ਨੂੰ ਰਿਜ਼ਲਟ ਪੁੱਛਣਾ ਜੀ
ਰਿਜ਼ਲਟ ਵੀ ਮਿਲੇ ਹੋਏ ਆ, ਆਪਾਂ ਉਹ ਬੰਦਿਆਂ ਨਾਲ ਗੱਲ ਵੀ ਕਰਾਵਾਂਗੇ ਜਿਹੜੇ ਬੰਦਿਆਂ ਦੇ ਵਾਲ ਆਏ ਹੋਏ ਆ। ਤੇ ਅਮਨ ਹੋਰ ਬਈ ਫਿਰ ਤੁਸੀਂ ਤਾਂ ਦੱਸੋ ਕੁਝ ਵਾਲਾਂ ਬਾਰੇ, ਹੇਅਰ ਬਾਰੇ।
ਬਾਈ। ਕੁਛ ਨਹੀਂ, ਬਲੌਕੇਜ ਹੁੰਦੀ ਆ ਬਈ ਵਾਲਾਂ ਤੇ
ਅੱਛਾ, ਇਹ ਕਿਉਂ ਝੜਦੇ ਕਿਉਂ ਬਈ ਯਾਰ?
ਯਾਰ, ਸ਼ੋਰਾ ਪਾਣੀ ਉਹਦੇ ਕਰਕੇ ਆ ਬਈ, ਕੋਈ ਕਰੀਮਾਂ ਲਵਾਈਆਂ, ਸਮੂਥਨਿੰਗ ਵਾਲੀ ਕਲਰ ਲਵਾਇਆ, ਉਹਦੇ ਕਰਕੇ ਆ।
ਠੀਕ ਹੈ, ਜਿਹੜੇ ਆਪਾਂ ਕੈਮੀਕਲ ਵੀ ਲਵਾ ਦੇ।
ਦੇਖੋ ਆਹ ਏਰੀਆ ਝੜਿਆ ਹੋਇਆ, ਸਾਈਡਾਂ ਵਾਲੇ ਕਿਉਂ ਨਹੀਂ ਝੜਦੇ?
ਠੀਕ ਹੈ,
ਕਿਉਂਕਿ ਇਹਦੇ ਨਾਲ ਰੋਮ ਉੱਪਰ ਨੂੰ ਨੇ ਬਲੌਕ ਹੋ ਜਾਂਦੇ ਨੇ, ਇਹ ਦਵਾਈ ਬਲੌਕੇਜ ਖੋਲ ਦਿੰਦੀ, ਵਾਲ ਆ ਜਾਂਦੇ ਆ।
ਓਕੇ, ਠੀਕ ਹੈ।
ਜੇ
ਆਪਣਾ ਜਿਹੜੇ ਸਿਰ ਦੇ ਰੋਮ ਆ ਬਲੌਕ ਹੋ ਜਾਂਦੇ ਆ ਹਨਾ।
ਦਸ ਮਿੰਟ ਪੰਜ ਮਿੰਟ ਜੀ, ਦਸ ਮਿੰਟ ਰੱਖ ਲੈ ਬਾਈ, ਕੋਈ ਨਹੀਂ, ਆ ਜਾਓ ਜੀ।
ਤੇ ਬਈ ਅਮਨ ਕਈ ਵਾਰੀ ਕਿਸੇ ਦੇ ਮਨ 'ਚ ਸਵਾਲ ਹੁੰਦਾ ਵੀ ਕੋਈ ਰਿਐਕਸ਼ਨ ਰਿਐਕਸ਼ਨ ਜਾਂ ਕੋਈ।
ਬਾਈ ਦੋ ਚੀਜ਼ਾਂ ਨੇ ਸੋਚਣੀ ਆਪਣੀ, ਤੁਹਾਡੀ ਮੇਰੀ, ਮੇਰੀ ਲੈਦਾ।
ਠੀਕ ਹੈ,
ਮੈਂ ਕਹਿੰਦਾ ਨਾ ਇਨਫੈਕਸ਼ਨ ਨਿਕਲਦੀ ਆ, ਅਗਲੇ ਕਹਿੰਦੇ ਆ ਇਨਫੈਕਸ਼ਨ ਹੋ ਗਈ।
ਠੀਕ ਹੈ,
ਬਲੌਕੇਜ ਹੁੰਦੀ ਆ, ਦੇਖੋ ਸੌ ਬੰਦੇ ਦੀ ਦਵਾਈ ਲੱਗਦੀ ਆ, ਜਿਹਦੇ ਇਨਫੈਕਸ਼ਨ ਹੋਊਗੀ ਅੰਦਰ ਉਹਦੇ ਰੋਮ ਖੁੱਲਣਗੇ ਪੱਕ ਕੇ, ਠੀਕ ਆ, ਫਿੰਸੀਆਂ ਹੋ ਕੇ ਰੋਮ ਖੁੱਲ ਜਾਂਦੇ ਆ, ਰੋਮਾਂ ਦੇ ਵਿੱਚੋਂ ਵਾਲ ਨਿਕਲਦਾ ਜਿਹੜੀ ਬਲੌਕੇਜ ਆ।
ਹੂੰ, ਓਕੇ, ਠੀਕ ਹੈ, ਠੀਕ ਹੈ, ਓਕੇ,
ਜਿਨ੍ਹਾਂ ਦੇ ਵਾਲ ਹੈਗੇ ਨੇ ਸੈੱਟ ਆ ਤੰਦਰੁਸਤ, ਉਹਨਾਂ ਨੂੰ ਕੁਝ ਨਹੀਂ ਹੁੰਦਾ।
ਠੀਕ ਹੈ,
ਤੁਹਾਡੇ ਰੋਮਾਂ ਦੇ ਵਿੱਚ ਕੁਝ ਵੀ ਕੈਮੀਕਲ ਫਸਿਆ, ਸ਼ੈਂਪੂ ਫਸਿਆ, ਕੁਝ ਵੀ ਫਸਿਆ ਹੋਇਆ, ਐਕਸ ਵਾਈ ਜ਼ੈਡ, ਕੋਈ ਦਵਾਈਆਂ ਦਵੂਈਆਂ ਕੁਝ ਵੀ ਰਿਐਕਟ ਕਰ ਰਹੀਆਂ, ਕੁਝ ਵੀ ਹੈ ਨਾ, ਰੋਮ ਖੋਲ ਦੇਣੇ ਆ, ਤੁਹਾਡੀ ਸਕਿਨ ਫਰੈਸ਼ ਕਰ ਦੇਣੀ ਆ, ਉਹਦੇ ਵਿੱਚੋਂ ਵਾਲ ਨਿਕਲ ਆਉਂਦਾ ਆ।
ਹੂੰ, ਓਕੇ, ਠੀਕ ਹੈ,
ਇਹ ਬੰਦੇ ਸਰ ਵੀਡੀਓ ਦੇਖ ਕੇ ਆਏ ਹੋਏ ਨੇ ਮੇਰੀ ਆਪਣੀਆਂ, ਕੋਈ ਪੇਡ ਪ੍ਰਮੋਸ਼ਨ ਨਹੀਂ, ਕੁਝ ਨਹੀਂਗਾ
ਠੀਕ ਹੈ। ਤੇ ਬਈ ਇਕੱਠ ਬਹੁਤ ਜ਼ਿਆਦਾ ਆ ਯਾਰ, ਜਿਵੇਂ ਟੂਰਨਾਮੈਂਟਾਂ ਦਾ ਇਕੱਠ ਹੁੰਦਾ ਗਾ, ਐਂ ਇਕੱਠ ਆ ਹਨਾ।
ਬਾਈ। ਕੱਢਤਾ। ਮੇਰੇ ਕੋਲ ਵੀਡੀਓ ਪਈਆਂ, ਮੈਂ ਤੁਹਾਨੂੰ ਸ਼ਾਰਟ ਦੇਣਾ, ਪਾ ਕੇ ਦੇਖਿਓ।
ਠੀਕ ਹੈ, ਠੀਕ ਹੈ, ਠੀਕ ਹੈ।
ਗੇਟ ਤੋੜਤੇ, ਬੂਟੇ ਤੋੜਤੇ, ਬੰਦੇ ਦੀ ਬਾਂਹ ਟੁੱਟ ਗਈ ਇੱਥੇ, ਤੇ ਇੱਕ ਬੰਦਾ ਬੇਹੋਸ਼ ਹੋ ਗਿਰ ਗਿਆ, ਉਹਦੇ ਕਰਕੇ ਬਾਹਰ ਲਾ ਰਹੇ ਨਹੀਂ।
ਅੱਛਾ ਅੱਛਾ ਯਾਰ, ਫੇਰ
ਸਾਡਾ ਸੈਟਅਪ ਬਹੁਤ ਸੋਹਣਾ ਲਾਇਆ ਹੋਇਆ ਸੀ ਅੰਦਰ, ਕੋਈ ਸੈਟਅਪ ਨਹੀਂ ਚੱਲਣਾ, ਕਿਸੇ ਨੇ ਕਿਸੇ ਦੀ ਮੰਨੀ ਨਹੀਂ।
ਠੀਕ ਹੈ,
ਸਵੇਰੇ ਚਾਰ ਵਜੇ ਬੰਦੇ ਆ ਕੇ ਬਹਿ ਗਏ ਸੀਗੇ ਉਰੇ, ਹੁਣ ਗਏ ਨੇ ਬਾਈ।
ਠੀਕ ਹੈ, ਓਕੇ,
ਹੁਣ ਵੀ ਹੱਥਾਂ ਨਾਲ ਲਾਉਣ ਲੱਗੇ ਨਹੀਂ, ਬਰਸ਼ ਨਾਲ ਲਾਉਂਦੇ ਸੀ ਤਾਂ ਰਸ਼ ਨਿਕਲਿਆ।
ਠੀਕ ਹੈ ਜੀ,
ਠੀਕ ਆ, ਕੋਈ ਜਾਣੀ ਕਿ ਕੁਝ ਰਹਿਣ ਨਹੀਂ ਦਿੱਤਾ ਲੋਕਾਂ ਨੇ, ਤਹਿਸ ਮਹਿਸ ਕਰਤਾ ਸਾਰਾ ਕੁਛ, ਇੰਨਾ ਇਕੱਠ ਸੀਗਾ, ਮੈਨੂੰ ਲੱਗਦੀ ਦਸ ਹਜ਼ਾਰ ਬੰਦੇ ਦਾ ਇਕੱਠ ਹੋ ਗਿਆ।
ਠੀਕ ਹੈ ਬਈ। ਤੇ ਤੇ ਦੋਸਤੋ ਜਿਵੇਂ ਤੁਸੀਂ ਦੇਖ ਰਹੇ ਹੋ ਇਕੱਠ ਬਹੁਤ ਜ਼ਿਆਦਾ ਸੀ ਯਾਰ, ਥੋੜਾ ਜਿਹਾ ਹੁੱਲੜਬਾਜ਼ ਵੀ ਆਉਂਦੇ ਨੇ, ਉਹਨਾਂ ਵਾਸਤੇ ਮਾੜੀ ਗੱਲ ਹੈ, ਕਿਉਂਕਿ ਬਾਈ ਹੋਰੀ ਕਿਸੇ ਵੀ ਤਰ੍ਹਾਂ ਦਾ।
ਦੇਖੋ ਵੀ ਸਾਂਝੀ ਜਗ੍ਹਾ ਇਹ, ਹਨਾ, ਗੁਰਮੰਦਰ ਦੀ ਜਗ੍ਹਾ ਆ, ਉਹਨਾਂ ਦੇ ਗੇਟ ਤੋੜਦੇ ਵਿਚਾਰਿਆਂ ਦੇ।
ਹੂੰ, ਹਾਂਜੀ,
ਉਹਨਾਂ ਦੀ ਕੀ ਗਲਤੀ, ਤੁਹਾਡੀ ਜਗ੍ਹਾ ਦੇ ਫ੍ਰੀ ਕੈਂਪ ਸੀਗਾ, ਸਾਰਾ ਕੁਝ ਫ੍ਰੀ ਸੀਗਾ ਬਾਈ।
ਬਹੁਤ ਮਾੜੀ ਗੱਲ ਆ ਬਈ ਯਾਰ, ਹਨਾ। ਹਾਂ, ਤੇ
ਠੀਕ ਆ, ਪਹਿਲੀ ਵਾਰ ਲਾਇਆ ਸੀ, ਭਲਾ ਹੀ ਕਰਨ ਆਏ ਸੀ ਇਸ ਤੋਂ।
ਠੀਕ ਹੈ।
ਦੇਖੋ ਹੋਰ ਦਸ ਹਜ਼ਾਰ ਬੰਦਾ ਹੋ ਗਿਆ ਹੋਣਾ, ਕੋਈ ਦਸ ਹਜ਼ਾਰ ਤੇਲ ਤਾਂ ਲੈ ਕੇ ਨਹੀਂ ਗਿਆ ਹੋਣਾ ਜਿਹੜਾ ਤੇਲ ਦਿੰਦੇ ਆ, ਉਹੀ ਤਿੰਨ ਚਾਰ ਪੰਜ ਸੌ ਬੰਦਾ ਲੈ ਗਿਆ ਹੋਣਾ, ਉਹਦੇ ਵਿੱਚ ਸੌ ਡੇਢ ਸੌ ਬਚਣਾ, ਉਹਦੇ ਸਾਡਾ ਖਰਚਾ ਨਿਕਲਦਾ।
ਹਾਂ, ਠੀਕ ਹੈ।
ਮੈਂ ਵੀਹ ਬੰਦੇ ਨਾਲ ਲੈ ਕੇ ਆਇਆ ਸੀ।
ਓਕੇ ਬਈ।
ਆਹ ਗੱਡੀ ਭਰ ਕੇ ਆਈ ਆ, ਦੋ ਗੱਡੀਆਂ ਹੋਰ ਭਰ ਕੇ ਆਈਆਂ ਨੇ, ਆਹ ਸਮਾਨ ਦੀ ਭਰ ਕੇ ਆਈ ਸੀ, ਦਵਾਈ ਦੀ, ਸਾਰੇ ਗਏ ਦੀ, ਦੋ ਗੱਡੀਆਂ ਮੇਰੀ ਆਪਣੀਆਂ ਆਈਆਂ ਨੇ।
ਹੂੰ, ਸਹੀ ਹੈ, ਸਹੀ ਹੈ।
ਠੀਕ ਆ ਬਾਈ, ਸਵੇਰੇ ਰਾਤ ਢਾਈ ਵਜੇ ਸੁੱਤੇ ਸੀ, ਤਿਆਰੀ ਕਰਕੇ ਸਵੇਰੇ ਚਾਰ ਵਜੇ ਉੱਠ ਕੇ ਇੱਧਰ ਨੂੰ ਚੱਲੇ ਆ।
ਠੀਕ ਹੈ ਬਈ।
ਠੀਕ ਆ ਬਾਈ, ਉਹ ਤੋਂ ਬਾਅਦ ਵੀ ਲੋਕਾਂ ਨੇ ਸਾਨੂੰ ਤਾਂ ਸਮਝਿਆ ਨਹੀਂ। ਸਰ ਕਹਿੰਦਾ ਪਹਿਲਾਂ ਮੈਨੂੰ ਨਿਬੇੜ ਦੇ, ਮੇਰਾ ਕਰ ਦੇ, ਵੀ ਮੈਂ ਪਹਿਲਾਂ, ਤੁਸੀਂ ਆਪਣਾ ਜਿਹਾ ਮਰਜ਼ੀ ਕਰੋ।
ਅੱਛਾ, ਮਾੜੀ ਗੱਲ ਹੈ।
ਅਸੀਂ ਘੰਟੇ ਦੇ ਖੜੇ ਸੀ, ਦੋ ਘੰਟੇ ਦੇ ਖੜੇ, ਅਸੀਂ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਖੜਨਾ ਹੀ ਆ ਬਈ, ਤੁਹਾਡੇ ਕਰਕੇ ਆਏ ਆ।
ਸਹੀ ਹੈ,
ਮੈਂ ਆਪਣਾ ਕੰਮ ਬੰਦ ਕਰਕੇ, ਸਲੂਨ ਬੰਦ ਕਰਕੇ ਉਰੇ ਆਇਆ ਸੀ।
ਬਿਲਕੁਲ।
ਆਹ ਬਾਈ ਇਹਨਾਂ ਦੇ ਵਾਲ ਆਏ ਸੀਗੇ, ਇਹਨਾਂ ਨੇ ਵਿਚਾਰਿਆਂ ਨੇ ਸਪਾਂਸਰ ਕੀਤਾ ਸੀ, ਕਹਿੰਦੇ ਸਾਡੇ ਹੱਥ ਖੜੇ ਆ।
ਅੱਛਾ, ਓਕੇ।
ਇਹ ਆਪਣੇ ਪੱਚੀ ਬੰਦੇ ਆਪਦੇ ਨੇ, ਵੀਹ ਬੰਦੇ ਮੈਂ ਲੈ ਕੇ ਆਇਆ, ਪੱਚੀ ਇਹ ਲੈ ਕੇ ਆਏ ਬਾਈ।
ਹੂੰ, ਅੱਛਾ,
ਫੇਰ ਵੀ ਲੋਕਾਂ ਨੇ, ਪ੍ਰਸ਼ਾਸਨ ਆਇਆ ਸੀ, ਉਹ ਕਹਿੰਦੇ ਸਾਡੇ ਹੱਥ ਖੜੇ ਆ, ਅਸੀਂ ਕਰਾਊਡ ਨਹੀਂ ਸਾਂਭਦੇ।
ਠੀਕ ਹੈ। ਇਕੱਠ ਹੀ ਬਹੁਤ ਜ਼ਿਆਦਾ ਸੀ,
ਕਰਾਊਡ ਮੈਨੂੰ ਆਪ ਨੂੰ ਹੀ ਸਾਂਭਣਾ ਪਿਆ ਆਪਣੇ ਹਿਸਾਬ ਨਾਲ।
ਇਕੱਠ ਬਹੁਤ ਜ਼ਿਆਦਾ ਸੀਗਾ ਬਾਈ ਯਾਰ।
ਆਹ ਦੇਖ ਬਾਈ ਕੀ ਬਣਿਆ ਹੋਇਆ ਸਾਰੀ ਟਰਾਲੀ ਦਾ। ਆਹ ਗੱਡੀ ਦੋ ਵਾਰ ਪਲਟਣ ਤੋਂ ਬਚੀ ਹੈ।
ਹੂੰ, ਸਹੀ ਹੈ, ਸਹੀ ਹੈ ਗੱਲ ਬਾਈ। ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਹਾਂਜੀ, ਲਵਾਓ ਬਾਈ, ਜੇ ਤੁਸੀਂ ਕਹਿੰਦੇ ਹੋ ਲਵਾਓ ਦਵਾਈ, ਜੇ ਤੁਸੀਂ ਕਹਿੰਦੇ ਹੋ ਕਿ ਦਵਾਈ ਸਾਡੇ ਲੱਗਦੀ ਰਹੇ, ਕੈਂਪ ਲਾਉਂਦੇ ਰਹੀਏ, ਹੁੱਲੜਬਾਜੀ ਨਾ ਕਰਿਆ ਕਰੋ ਬਾਈ।
ਇੱਕ
ਆ ਸਾਰੀ ਪਾਰਕ ਫੁੱਲ ਸੀ ਬੰਦਿਆਂ ਨਾਲ, ਦੇਖੋ ਕਿੱਡੀ ਪਾਰਕ ਆ। ਸਾਨੂੰ ਇਹ ਸੀ ਵੀ ਇੰਨਾ ਬੰਦਾ ਨਹੀਂ ਹੋਣਾ, ਆਊਟ ਆਫ ਕੰਟਰੋਲ ਬੰਦਾ ਆਇਆ। ਚਾਰ ਜਗ੍ਹਾ ਦਵਾਈ ਲੱਗਣੀ ਸ਼ੁਰੂ ਕੀਤੀ, ਬੰਦੇ ਬੰਦੇ ਵੰਡੇ, ਤਾਂ ਜਾ ਕੇ ਕਿਤੇ ਰਸ਼ ਲੋਟ ਆਇਆ। ਅਸੀਂ ਸਾਰੇ ਕਿਤੇ ਬੂਟੇ ਤੋੜ ਗਏ ਇਹਨਾਂ ਦੇ ਯਾਰ, ਇਹਨਾਂ ਦਾ ਕੀ ਕਸੂਰ ਆ ਬੰਦਿਆਂ ਦਾ? ਮੇਰੀ ਆਪਣੀ ਆਵਾਜ਼ ਬੈਠੀ ਪਈ ਆ ਬੋਲ ਬੋਲ ਕੇ, ਕਹੇ ਨਾ ਮੈਨੂੰ ਵੀ ਨਹੀਂ ਸੁਣਿਆ ਵੀ ਘੱਟੋ ਘੱਟ ਮੈਂ ਇੰਨੀ ਦੂਰੋਂ ਚੱਲ।
ਨੁਕਸਾਨ ਵਾਹਵਾ ਕਰ ਗਏ। ਤੇ ਦੋਸਤੋ, ਕਈ ਵਾਰੀ ਆਪਾਂ ਆਉਣੇ ਆ ਤਾਂ ਇਹੋ ਜਿਹੀ ਹਰਕਤ ਜਮਾ ਨਹੀਂ ਕਰਨੀ ਹੈਗੀ ਗੀ। ਤੇ ਬਾਈ ਹੋਰੀ ਬਹੁਤ ਘੈਂਟ ਬੰਦੇ ਨੇ, ਅਮਨ ਹੋਰੀ।
ਆਹ ਦੇਖੋ ਬਾਈ, ਰਿਜ਼ਲਟ ਦਿਖਾਉਣ ਆਇਆ ਬਾਈ।
ਹੂੰ, ਤੇ ਆਪਾਂ ਰਿਜ਼ਲਟ ਵੀ ਦਿਖਾਵਾਂਗੇ ਬਾਈ। ਉਸ ਤੋਂ ਪਹਿਲਾਂ ਐਂ ਦੱਸ ਦਿਓ ਵੀ ਅਗਲਾ ਕੈਂਪ ਕਦੋਂ ਤੇ ਕਿੱਥੇ ਲੱਗੂਗਾ?
ਬਾਈ ਹਲੇ ਮੈਂ ਕੁਝ ਨਹੀਂ ਕਰ ਰਿਹਾ। ਕੈਂਪ ਸੀਗੇ ਮੇਰੇ ਦੋ, ਬਠਿੰਡਾ, ਪਠਾਨਕੋਟ ਤੇ ਅੰਮ੍ਰਿਤਸਰ।
ਅੱਛਾ,
ਇਹ ਬਾਈਆਂ ਨੇ ਚਾਰੋਂ ਕੈਂਪ ਹੋਰ ਆਰਗੇਨਾਈਜ਼ ਕਰਨੇ ਸੀ ਆਪਣੇ ਲੈਵਲ ਤੇ, ਪਰ ਬੰਦਿਆਂ ਨੇ ਜਵਾਬ ਦਿੱਤਾ ਵੀ ਆਪਣਿਆਂ ਨੇ।
ਠੀਕ ਠੀਕ ਹੈ।
ਇਹ ਬੰਦਿਆਂ ਦੀ ਗਲਤੀ ਹੈ।
ਓਕੇ।
ਜੇ ਕੋਈ ਫ੍ਰੀ ਚ ਦਵਾਈ ਮਿਲਦੀ ਹੈ, ਲੈਣੀ ਚਾਹੀਦੀ ਹੈ। ਮੈਂ ਇੱਕ ਕੰਪਨੀ ਹਾਇਰ ਕਰੂੰਗਾ, ਜਿਹੜੇ ਦੋ ਸੌ ਰੁਪਏ ਜਾਂ ਢਾਈ ਸੌ ਰੁਪਏ ਜੋ ਵੀ ਉਹਨਾਂ ਦੀ ਫੀਸ ਹੋਊਗੀ, ਐਕਸ ਵਾਈ ਜ਼ੈਡ ਕੋਈ ਵੀ ਹੈ, ਉਹ ਆਪਾਂ ਨੂੰ ਏਸੀ ਹਾਲ ਦੇਣਗੇ, ਸਾਰੇ ਉਹ ਕਰਕੇ ਦਿਆ ਕਰਨਗੇ।
ਹੂੰ ਹੂੰ ਠੀਕ ਹੈ। ਓਕੇ।
ਉਹ ਬੰਦੇ ਆਪਣੀ ਬਾਉਂਸਰ ਬੂੰਸਰ ਜੋ ਵੀ ਪ੍ਰਸ਼ਾਸਨ ਤੋਂ, ਮਹਿਕਮਿਆਂ ਤੋਂ ਪਰਮਿਸ਼ਨ ਚਾਹੀਦੀ, ਉਹ ਕਰਕੇ ਦੇਣਗੇ ਆਪਾਂ ਨੂੰ। ਬਈ ਮੈਂ ਲਾਉਣ ਨੂੰ ਤਿਆਰ ਹਾਂ, ਲੋਕ ਨਹੀਂ ਸਾਥ ਦਿੰਦੇ।
ਹੂੰ ਹੂੰ ਨਹੀਂ ਸਾਥ ਦਿੰਦੇ ਬਈ।
ਠੀਕ ਆ ਬਈ, ਮੈਂ ਆਪਣਾ ਕੰਮ ਛੱਡਣ ਨੂੰ ਤਿਆਰ ਹਾਂ, ਕਿਸੇ ਦਾ ਭਲਾ ਕਰਨ ਨੂੰ ਤਿਆਰ ਹਾਂ।
ਹੂੰ,
ਬਈ ਜਨਾਨੀਆਂ ਦਾ ਕੀ ਕਸੂਰ ਸੀ ਵਿਚਾਰੀਆਂ ਦਾ?
ਸਹੀ ਹੈ।
ਇਹਨਾਂ ਤੋਂ ਉਹ ਨਹੀਂ ਬਖਸ਼ੀਆਂ, ਉਹਨਾਂ ਦੀ ਲਾਈਨ ਦੇ ਵਿੱਚ ਵੜ ਗਏ ਬੰਦੇ।
ਅੱਛਾ,
ਇੰਨੀ ਖੱਜਲ ਖੁਆਰੀ ਕੀਤੀ ਅੱਜ। ਆਹ ਜਿਹੜਾ ਰਸ਼ ਆ, ਇੰਨਾ ਕੁ ਰਸ਼ ਸਾਡੇ ਸਲੂਨ ਤੇ ਨਾਰਮਲ ਹੁੰਦਾ ਆ, ਅਸੀਂ ਵੈਸੇ ਹੀ ਕੱਢ ਦਿੰਦੇ ਆ।
ਠੀਕ।
ਜਿਹੜੇ ਬੰਦੇ ਜਾਣਦੇ ਨੇ ਉਹਨਾਂ ਨੂੰ ਪਤਾ ਆ।
ਹੂੰ,
ਠੀਕ ਆ ਬਈ, ਉਹ ਹੈ ਗੱਲ ਕੁਝ ਨਹੀਂ ਸੀਗੀ। ਆਹ ਹੁਣ ਵੀ ਭੁਗਤਾਈ ਨੇ, ਤਿੰਨ ਘੰਟੇ ਵੀ ਨਹੀਂ ਲੱਗੇ ਮੈਨੂੰ।
ਅੱਛਾ, ਠੀਕ ਹੈ ਗੱਲ।
ਹੱਥ ਨਾਲੇ ਕੰਮ ਕਰਿਆ ਤਾਂ ਚੱਕਦਾ ਸਾਰਾ ਕੰਮ।
ਠੀਕ ਹੈ,
ਉਹਦੇ ਗੱਡੀ ਪਲਟਣ ਤੋਂ ਬਚੀ ਹੈ। ਜਿਹੜੇ ਹੈਗੇ ਨੇ, ਜਿਨ੍ਹਾਂ ਨੇ ਸਪਾਂਸਰ ਕੀਤਾ, ਪਾਲੀ ਧਨੌਲਾ ਬਾਈ, ਉਹ ਖੜੇ ਨੇ ਅੰਦਰ, ਉਹਨਾਂ ਨੂੰ ਪੁੱਛ ਕੇ ਦੇਖੋ ਕੀ ਹਾਲ ਸੀ।
ਠੀਕ ਹੈ ਬਈ। ਓਕੇ।
ਬਾਈ ਇੱਕ ਚੀਜ਼ ਦੇਖੋ, ਜੇ ਕੋਈ ਭਲੇ ਦਾ ਕੰਮ ਕਰਦਾ ਉਹਦਾ ਸਾਥ ਦਿਆ ਕਰੋ। ਮੈਂ ਕਹਿੰਦਾ ਆ ਹੁੱਲੜਬਾਜੀ ਨਾ ਕਰਿਆ ਕਰੋ। ਸਾਰੇ ਕਹਿੰਦੇ ਅਸੀਂ ਪਹਿਲਾਂ, ਜਿਹੜੇ ਬਾਈ ਚਾਰ ਵਜੇ ਦੇ ਆਏ ਹੋਏ ਸੀ ਉਹ ਤਾਂ ਬੰਦੇ ਪਿੱਛੇ ਹੀ ਰਹਿ ਗਏ।
ਤੇ ਦੋਸਤੋ, ਗੱਲ ਨੂੰ ਯਾਰ ਧਿਆਨ 'ਚ ਰੱਖ ਕੇ ਆਇਓ, ਕਈ ਬੰਦੇ ਹੁੰਦੇ ਨੇ ਵਿੱਚ ਹੁੱਲੜਬਾਜ਼ ਹੁੰਦੇ ਨੇ, ਸਾਰੇ ਨਹੀਂ ਹੁੰਦੇ ਹਨਾ। ਤੇ ਇਹ ਆਪਣੇ ਅਮਨ ਬਾਈ ਸੀਗੇ, ਇਹਨਾਂ ਦਾ ਨੰਬਰ ਬਈ, ਆਪਣੇ ਪੇਜ ਦਾ ਨਾਮ ਦੱਸ ਦਿਓ ਇੰਸਟਾ ਤੇ।
ਮੇਰਾ nine X O style ਦੇ ਨਾਂ ਤੇ ਪੇਜ ਆ ਬਾਈ, ਖੰਨੇ ਜੀਟੀਬੀ ਮਾਰਕੀਟ 'ਚ ਆਪਣਾ ਸਲੂਨ ਆ। ਮੇਨ ਆਪਣਾ ਕੰਮ ਪਹਿਲਾਂ ਮੁੱਛਾਂ ਦਾ ਹੁੰਦਾ ਸੀ ਬਾਈ। ਇਹ ਹੇਅਰ ਫਾਲ ਮੇਰੇ ਆਪਣੇ ਹੋਇਆ ਸੀ, ਮੇਰੇ ਆਪਣੇ ਵਾਲ ਜਿਹੜੇ ਮੈਂ ਆਪਣੇ ਲਈ ਦਵਾਈ ਬਣਾਈ ਸੀ। ਉਹ ਤੋਂ ਬਾਅਦ ਐਲੋਪੇਸ਼ੀਆ ਵਾਲਿਆਂ ਦੇ ਲਾਉਣ ਲੱਗਿਆ ਸੀ। ਉਹ ਤੋਂ ਬਾਅਦ ਯਾਰ ਲੋਕਾਂ ਨੂੰ ਇੰਨੀ ਦਿੱਕਤ ਆ, ਕਾਪੀ ਬਹੁਤ ਆ, ਮੇਰਾ ਨਾਂ ਲੈ ਕੇ ਫੇਕ ਬਹੁਤ ਚੱਲ ਪਿਆ ਕੰਮ ਵੀ ਲਾਲ ਬਾਈ ਦੀ ਦਵਾਈ ਆ, ਫੋਟੋਆਂ ਮੇਰੇ ਨਾਲ ਖਿਚਾ ਜਾਂਦੇ ਨੇ, ਫੇਕ ਦਵਾਈ ਲਾਈ ਜਾਂਦੇ ਆ।
ਅੱਛਾ, ਠੀਕ ਹੈ,
ਆਪਣਾ ਕਹਿਣਾ ਕੋਈ ਲੈਣ ਦੇਣ ਨਹੀਂ, ਦਵਾਈ ਬੰਦੇ ਤੋਂ ਲਵਾ ਕੇ ਆਉਂਦੇ ਨੇ, ਫੋਨ ਇੱਥੇ ਮਰੀ ਜਾਂਦੇ ਸਾਨੂੰ। ਆਹ ਦੇਖੋ, ਮੈਨੂੰ ਤਾਂ ਆਪ ਨਹੀਂ ਪਤਾ ਅਗਲੇ ਨੇ ਲਾਇਆ ਕੀ ਆ, ਹਨਾ ਬਾਈ?
ਸਹੀ ਹੈ, ਸਹੀ ਹੈ ਗੱਲ ਹਾਂ, ਡੁਪਲੀਕੇਸੀ ਬਹੁਤ ਚੱਲ ਰਹੀ।
ਇੱਥੇ ਹਾਂ ਮਿੰਟੋ ਮਿੰਟ ਹੀ ਚੱਲ ਪੈਂਦਾ ਕੰਮ।
ਹੂੰ,
ਜਿਹੜਾ ਤੇਲ ਆ ਬਈ ਉਹਦਾ ਪੈਸਾ ਵਸੂਲ ਕੰਮ, ਕੱਲੀ ਦਵਾਈ ਵੀ ਕੁਛ ਨਹੀਂ ਕਰਦੀ ਮੈਂ ਕਹਿਣਾ ਹੁੰਦਾ।
ਠੀਕ ਹੈ,
ਬਟ ਮੈਂ ਕਿਸੇ ਨੂੰ ਤੇਲ ਬਾਰੇ ਕਹਿੰਦਾ ਨਹੀਂ ਵੀ ਲੈ ਜਾਓ, ਅਗਲਾ ਕਹਿੰਦਾ ਤੇਲ ਵੇਚਣ ਆਇਆ।
ਹੂੰ, ਠੀਕ ਹੈ ਗੱਲ, ਤੇਲ ਵੇਚਣਾ।
ਅਗਲਾ ਦੋ ਚਾਰ ਗੇੜੇ ਮਾਰਦਾ, ਆਪੇ ਸਮਝ ਜਾਂਦਾ ਆ ਕਿ ਯਾਰ ਵੀ ਹਾਂ ਕੋਈ ਚੀਜ਼ ਆ।
ਹੂੰ
ਉਹ ਪੇਟੈਂਟ ਆ ਮੇਰਾ ਆਪਣਾ ਬਣਾਇਆ ਹੋਇਆ ਉਹ ਵੀ ਤੇਲ, ਅੜਤਾਲੀ ਚੀਜ਼ਾਂ ਪੈਂਦੀਆਂ ਨੇ, ਦਵਾਈ ਵੀ ਮੇਰੀ ਆਪਣੀ ਬਣਾਈ ਹੋਈ ਆ, ਚਾਰ ਚੀਜ਼ਾਂ ਇਹ ਚ ਪੈਂਦੀਆਂ, ਇਹ ਵੀ ਪੇਟੈਂਟ ਆ।
ਹੂੰ, ਠੀਕ ਹੈ,
ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਕੋਈ ਕਿਸੇ ਚੀਜ਼ ਦਾ ਨਾਂ ਲਈ ਜਾਂਦਾ, ਇਹੋ ਜਿਹਾ ਕੁਛ ਨਹੀਂ ਬਈ।
ਹੂੰ।
ਮੈਂ ਹੱਥਾਂ ਨਾਲ ਫੜੀ ਫਿਰਦਾ, ਐਡਾ ਕੋਈ ਚੱਕਰ ਨਹੀਂਗਾ।
ਤੇ ਦੋਸਤੋ ਇਹ ਸੀਗਾ
ਉਹ ਬੰਦੇ ਵੀ ਆ ਗਏ ਆਪਣੇ ਬੀਬੀ ਤੇਰਾ ਪ੍ਰੋਡਕਸ਼ਨ ਵਾਲੇ, ਇਹਨਾਂ ਨੂੰ ਮਿਲੋ।
ਦੋਸਤੋ ਇਹ ਸੀਗਾ ਬਾਈ ਅਮਨ ਖੰਨੇ ਤੋਂ।
ਆ ਬਾਈ ਦਾ ਰਿਜ਼ਲਟ ਆਇਆ
ਵੀਡੀਓ ਨੂੰ ਲਾਈਕ ਕਰਦੇ, ਤੁਸੀਂ ਲਾਈਕ ਨਹੀਂ ਕਰਦੇ। ਅੱਗੇ ਥੱਲੇ ਅੰਕਲ ਖੜੇ ਨੇ ਜਿਨ੍ਹਾਂ ਨੂੰ ਰਿਜ਼ਲਟ ਮਿਲਿਆ ਹੋਇਆ, ਆਪਾਂ ਅੱਗੇ ਥੱਲੇ ਜਾ ਕੇ ਵੀਡੀਓ ਬਣਾਵਾਂਗੇ। ਵੀਡੀਓ ਦੇ ਲਾਸਟ ਤੱਕ ਬਣੇ ਰਹੋ ਜੀ। ਆਜੋ, ਧੰਨਵਾਦ ਬਾਈ।
ਬਾਈ
ਤੇ ਦੋਸਤੋ ਆਪਣੇ ਨਾਲ ਅੰਕਲ ਨੇ ਜਿਨ੍ਹਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਯਾਰ, ਤੇ ਸਾਰੀ ਗੱਲਬਾਤ ਦਿਖਾਵਾਂਗੇ ਆਪਾਂ। ਅੰਕਲ ਕੋਲੇ ਪੁਰਾਣੇ ਹੇਅਰ, ਮਤਲਬ ਹੇਅਰ ਦੀ ਫੋਟੋ ਆ, ਜਿੰਨੇ ਕਿ ਇਹਨਾਂ ਦੇ ਵਾਲ ਸੀਗੇ ਹਨਾ। ਤੇ ਪਹਿਲਾਂ ਤਾਂ ਹੁਣ ਦੇਖੋ ਤੁਸੀਂ ਵਾਲ ਇਹਨਾਂ ਦੇ ਅੰਕਲ ਦੇ, ਦੇਖੋ ਆਹ ਸਾਰੀ ਗਰੋਥ ਨਵੀਂ ਆ ਗਈ ਅੰਕਲ ਦੇ, ਨਵਾਂ ਜਮਾ ਨਵੇਂ ਵਾਲ ਆ ਗਏ ਹਨਾ। ਤੇ ਅੰਕਲ ਪਹਿਲਾਂ ਵਾਲੀ ਫੋਟੋ ਦਿਖਾਇਓ, ਲਓ ਮੈਂ ਦਿਖਾਉਣਾ।
ਹੂੰ ਆ ਲਓ।
ਤੇ ਇੱਕ ਮਿੰਟ, ਆਹੀ ਹੈ ਨਾ, ਆਹ ਪਹਿਲਾਂ ਵਾਲੀ ਫੋਟੋ ਅੰਕਲ ਦੀ।
ਨਾਲੇ ਇਹ ਉਸ ਤਰ੍ਹਾਂ ਲਵਾਇਆ ਹੋਇਆ ਹੈ।
ਅੱਛਾ
ਇਹ ਨਾਲੇ ਉਸ ਤਰ੍ਹਾਂ ਲਵਾਉਣ ਤੋਂ ਬਾਅਦ ਆਏ ਹੋਏ ਆ।
ਠੀਕ ਹੈ, ਤੇ ਹੁਣ ਦਿਖਾਇਓ ਅੰਕਲ। ਤੇ ਇਹ ਹੁਣ ਵਾਲ ਆਏ ਨੇ ਅੰਕਲ ਦੇ। ਦਵਾਈ ਬਿਲਕੁਲ ਫ੍ਰੀ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਨਹੀਂ ਹੈਗਾ।
ਅੱਜ ਹਾਂ, ਕੋਈ ਪੈਸਾ ਨਹੀਂ,
ਹਾਂ, ਜੇ ਤੁਹਾਨੂੰ ਐਂ ਲੱਗੇ ਹਨਾ ਵੀ ਕਿਸੇ ਤਰ੍ਹਾਂ ਦਾ ਕੋਈ ਪੈਸਾ ਦੇਣਾ ਪਊ, ਦਵਾਈ ਬਿਲਕੁਲ ਫ੍ਰੀ ਹੈ।
ਬਿਲਕੁਲ ਫ੍ਰੀ।
ਹਾਂ, ਤੇ ਅੰਕਲ ਕਿੱਥੋਂ ਆਏ ਤੁਸੀਂ?
ਅਸੀਂ ਰਾਮਾ ਮੰਡੀ ਤੋਂ,
ਰਾਮਾ ਮੰਡੀ ਤੋਂ। ਬਹੁਤ ਦੂਰੋਂ ਆਏ ਹੋਗੇ।
ਦਮਦਮਾ ਸਾਹਿਬ ਤੋਂ।
ਅੱਛਾ ਅੱਛਾ, ਕਿੰਨੇ ਵਾਰੀ ਲਵਾਈ ਸੀਗੀ ਦਵਾਈ?
ਸਾਡੀ ਸੱਤਵੀਂ ਫੇਰੀ ਹੈ, ਖੰਨੇ ਜਾਂਦੇ ਹੁੰਦੇ ਹਾਂ ਅਸੀਂ। ਸੱਤਵੇਂ ਵਾਰੀ ਅੱਜ ਲੱਗੀ ਹੈ ਸਾਡੀ।
ਅੱਜ ਸੱਤਵੀਂ ਵਾਰੀ ਲੱਗੀ ਆ। ਤੇ ਬਾਹਲੇ ਕਹਿੰਦੇ ਨੇ ਵਿੱਚ ਵੀ ਤਿੰਨ ਵਾਰੀਆਂ ਨਾਲ ਹੀ ਲਵਾਉਣ ਨਾਲ।
ਹਾਂਜੀ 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 ਆ ਜਾਂਦੇ ਆ, ਪਰ ਅਸੀਂ ਚਾਹੁੰਦੇ ਵੀ ਰਿਜ਼ਲਟ ਇਹਦਾ ਹੋਰ ਸਾਨੂੰ ਵਧੀਆ ਮਿਲੇ।
ਠੀਕ ਹੈ,
ਸਾਡੇ ਸਾਡੇ ਦੋ ਵਾਰੀਆਂ ਤੋਂ ਬਾਅਦ ਗਰੋਥ ਆਉਣੀ ਸ਼ੁਰੂ ਹੋ ਗਈ ਸੀ, ਮੇਰੇ ਵੀ ਤੇ ਸਾਡੇ ਹੋਰ ਵੀ ਇੱਕ ਦੋ ਜਣਿਆਂ ਦੇ।
ਹੂੰ, ਠੀਕ ਹੈ, ਓਕੇ,
ਤੇ ਉਸ ਤੋਂ ਬਾਅਦ ਅਸੀਂ ਕੰਟੀਨਿਊ ਜਾ ਰਹੇ ਹਾਂ ਵੀ ਇਸ ਇਲਾਜ ਨੂੰ ਜਿੱਥੇ ਅਸੀਂ ਹੋਰ ਇੰਨੇ ਰੁਪਈਏ ਲਾਤੇ, ਇੱਥੇ ਫ੍ਰੀ ਆਫ ਕਾਸਟ ਹੈ।
ਹਾਂ, ਹੂੰ ਹੂੰ,
ਅਸੀਂ ਤਾਂ ਕੰਟੀਨਿਊ ਜਾ ਰਹੇ ਹਾਂ ਵੀ ਇਲਾਜ ਦੇ ਵਿੱਚ ਕੋਈ ਕਮੀ ਨਾ ਰਹੇ।
ਠੀਕ ਹੈ। ਤੇ ਇੱਕ ਅੰਕਲ ਅੱਜ ਕੱਲ ਪਤਾ ਕੀ ਹੁੰਦਾ, ਕਈ ਵਾਰੀ ਡਰ ਜਾਂਦੇ ਨੇ ਅਗਲੇ ਵੀ ਯਾਰ ਪਤਾ ਨਹੀਂ ਕੀ ਲਾਈ ਜਾਂਦੇ ਨੇ, ਕੋਈ ਕਿਸੇ ਵੀ ਤਰ੍ਹਾਂ ਦਾ ਸਾਈਡ ਇਫੈਕਟ ਤਾਂ ਨਹੀਂ ਹੈਗਾ ਗਾ?
ਹੂੰ ਹੂੰ ਇੱਕ ਮਿੰਟ, ਇੱਕ ਪਰਸੈਂਟ ਵੀ ਕੋਈ ਸਾਈਡ ਇਫੈਕਟ ਨਹੀਂ ਹੈ।
ਅੱਛਾ,
ਦਵਾਈ ਲਾਉਣ ਤੋਂ ਬਾਅਦ ਦਸ ਮਿੰਟਾਂ ਬਾਅਦ ਆਪਦਾ ਸਿਰ ਵਾਸ਼ ਕਰਾਓ।
ਠੀਕ ਹੈ,
ਉਦੋਂ ਬਾਅਦ ਇਹ ਤੇਲ ਦਿੰਦੇ ਆ।
ਹੂੰ
ਪਹਿਲੇ ਚਾਰ ਦਿਨ ਤੇਲ ਹੈ ਜਿਹੜਾ ਉਹ ਦੋ ਦੋ ਘੰਟਿਆਂ ਤੋਂ ਲਾਓ, ਉਸ ਤੋਂ ਬਾਅਦ ਦਿਨ ਚ ਤਿੰਨ ਵਾਰੀ ਲਾਓ।
ਹੂੰ, ਓਕੇ, ਠੀਕ ਹੈ, ਤੇ ਵਾਲ ਆ ਜਾਣਗੇ।
ਹਾਂ ਬਿਲਕੁਲ।
ਤੇ ਦੋਸਤੋ ਵੀਡੀਓ, ਹੂੰ,
ਜਿਹੜੇ ਮਾੜੇ ਮੋਟੇ ਲੋਕਾਂ ਦੇ ਊਂ ਵੀ ਹੇਅਰ ਫਾਲ ਹੁੰਦੇ ਆ, ਇੱਕ ਐਲੋਪੇਸ਼ੀਆ ਹੁੰਦਾ ਹੇਅਰ ਫਾਲ, ਜਿਵੇਂ ਵਾਲ ਝੜਦੇ ਆ।
ਹੂੰ ਹੂੰ ਅੱਛਾ।
ਦਵਾਈ ਲਵਾਉਣ ਤੋਂ ਬਾਅਦ ਜਦੋਂ ਤੁਸੀਂ ਤੇਲ ਲਾਉਂਗੇ ਨਾ, ਉਹ ਜਿਹੜਾ ਤੇਲ ਹੈ ਇਹਨਾਂ ਦਾ, ਉਹ ਵਾਲ ਝੜਨੋਂ ਵੀ ਹਟਾਉਂਦਾ ਹੈ।
ਹੂੰ ਹੂੰ ਠੀਕ ਹੈ। ਤੇ ਆਪਾਂ ਦੇਖ ਰਹੇ ਹਾਂ ਦੋਸਤੋ, ਜਿਵੇਂ ਅੰਕਲ ਦੇ ਨਾਲ ਥੋੜੇ ਥੋੜੇ ਰੋਮ ਹੋਰ ਫੁੱਟੀ ਜਾਂਦੇ ਨੇਗੇ, ਵਾਲ ਆਈ ਜਾਂਦੇ ਨੇਗੇ, ਹਨਾ? ਤੇ ਜਦੋਂ ਅੰਕਲ ਦੇ ਵਾਲ ਆ ਗਏ ਤਾਂ ਆਪਣੇ ਕਿਉਂ ਨਹੀਂ ਆ ਸਕਦੇ? ਜਿਹੜੇ ਭਰਾਵਾਂ ਦੇ ਵਾਲ ਹੈ ਨਹੀਂ ਯਾਰ, ਹੁਣ ਸ਼ਰਮ ਮੰਨਣ ਦੀ ਜਾਂ ਸੰਗਣ ਦੀ ਲੋੜ ਨਹੀਂ ਹੈਗੀ। ਬਾਈ ਹੋਰਾਂ ਕੋਲੇ ਆਓ, ਅਮਨ ਹੋਰਾਂ ਕੋਲੇ ਇਹਨਾਂ ਦਾ ਕੈਂਪ ਲੱਗਦਾ ਹੁੰਦਾ ਹੈਗਾ, ਤੇ ਉੱਥੋਂ ਆਪਾਂ ਵੀਡੀਓ ਤੇ ਨੰਬਰ ਵੀ ਦੇਵਾਂਗੇ ਬਾਈ ਹੋਰਾਂ ਦਾ, ਉੱਥੋਂ ਜਾਣਕਾਰੀ ਲੈ ਕੇ ਤੁਸੀਂ ਆ ਸਕਦੇ ਹੋ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ ਚੈਨਲ ਤੇ ਨਵੇਂ ਤੇ ਚੈਨਲ ਨੂੰ ਫੋਲੋ ਕਰ ਲਿਓ ਜੀ। ਧੰਨਵਾਦ।